ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡਾ YouTube channel subscribe ਕਰੋ ਤੇ ਬੈਲ ਆਈਕਨ ਦਬਨਾ ਨਾ ਭੁੱਲੋ ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ sikhi gian ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਸ਼ਰਾਬ ਜਾਂ alcohol ਬਾਰੇ gurbani ਦੇ ਵਿਚਾਰ। ਸੋ ਬਿਨਾਂ ਸਮਾਂ ਗਵਾਏ ਚਲੋ ਸ਼ੁਰੂ ਕਰਦੇ ਹਾਂ। ਅੱਜ ਦਾ ਸਵਾਲ ਕੀਤਾ ਵੀਰ ਚਰਨਪਾਲ ਸਿੰਘ ਜੀ ਹੁਣਾਂ ਨੇ। ਅਗਰ ਤੁਸੀਂ ਵੀ ਕੋਈ ਸਵਾਲ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਫੇਸਬੁੱਕ ਪੇਜ ਤੇ ਮੈਸੇਜ ਕਰ ਸਕਦੇ ਹੋ। ਸਾਡਾ ਫੇਸਬੁੱਕ ਪੇਜ ਹੈ facebook.com/sikhigian। ਨਾਲੇ ਜਿਸ ਦਿਨ ਅਸੀਂ YouTube ਤੇ ਐਕਟਿਵ ਨਹੀਂ ਹੁੰਨੇ, ਉਸ ਦਿਨ ਅਸੀਂ Facebook ਤੇ ਕੋਈ ਨਾ ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰੋ। ਅੱਜ ਦਾ ਇਹ ਵਿਸ਼ਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਬਹੁਤ ਹੀ ਜ਼ਿਆਦਾ ਵੱਧ ਚੁੱਕੇ ਹਨ। ਇਹ ਮੈਂ ਨਹੀਂ ਬਲਕਿ indianexpress.com ਦਾ ਸਰਵੇ ਕਹਿੰਦਾ ਹੈ। indianexpress.com ਦੇ ਸਰਵੇ ਦੇ ਅਨੁਸਾਰ ਪੰਜਾਬ 35,000 ਕਰੋੜ ਦੀ ਸ਼ਰਾਬ ਪੀ ਚੁੱਕਾ ਹੈ ਪਿਛਲੇ ਕੁਝ ਸਾਲਾਂ ਦੇ ਵਿੱਚ। ਤੁਸੀਂ ਹੈਰਾਨ ਹੋਵੋਗੇ, ਪੰਜਾਬ ਦੇ ਵਿੱਚ ਹਰ ਰੋਜ਼ 23,90,000 ਲੀਟਰ ਸ਼ਰਾਬ ਤਿਆਰ ਹੁੰਦੀ ਹੈ। ਇਸ ਰਿਪੋਰਟ ਦੇ ਵਿੱਚ ਇਹਨਾਂ ਦੱਸਿਆ ਹੈ ਕਿ ਪੰਜਾਬ 7500 ਕਰੋੜ ਦੇ ਨਸ਼ੀਲੇ ਪਦਾਰਥ ਜਾਂ ਓਪੀਓਇਡਸ ਲੈਂਦਾ ਹੈ ਇੱਕ ਸਾਲ ਦੇ ਵਿੱਚ ਅਤੇ 6500 ਕਰੋੜ ਦੀ ਹੀਰੋਇਨ। ਪੰਜਾਬ ਐਕਸਾਈਜ਼ ਡਿਪਾਰਟਮੈਂਟ ਨੇ ਕਿਹਾ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਵਿੱਚ ਨਸ਼ਾ ਦੂਣਾ ਹੋ ਚੁੱਕਾ ਹੈ। ਮੁੱਕਦੀ ਗੱਲ, ਪੰਜਾਬ ਅੱਜ ਬਹੁਤ ਹੀ ਜ਼ਿਆਦਾ ਤਰਸਯੋਗ ਸਥਿਤੀ ਦੇ ਵਿੱਚ ਹੈ। ਇਸ ਤਰਸਯੋਗ ਹਾਲਤ ਦੇ ਕਈ ਕਾਰਨ ਹੋ ਸਕਦੇ ਹਨ, ਜਿਨ੍ਹਾਂ ਵਿੱਚੋਂ ਇੱਕ ਕਾਰਨ ਤਾਂ ਇਹ ਵੀ ਹੈ ਕਿ ਅਸੀਂ ਲੋੜ ਨਾਲੋਂ ਜ਼ਿਆਦਾ ਸਿਆਣੇ ਹੋ ਚੁੱਕੇ ਹਾਂ। ਕਈ ਵੀਰ ਮਿਲਦੇ ਹਨ ਜੋ ਇਹ ਤਰਕ ਦਿੰਦੇ ਹਨ ਕਿ ਡਾਕਟਰਸ ਕਹਿੰਦੇ ਹਨ ਕਿ ਲਿਮਿਟ ਦੇ ਵਿੱਚ ਸ਼ਰਾਬ ਪੀ ਲੈਣੀ ਚਾਹੀਦੀ ਹੈ, ਇਸ ਦੇ ਨਾਲ ਸਿਹਤ ਤੰਦਰੁਸਤ ਰਹਿੰਦੀ ਹੈ। ਇੱਥੇ ਉਹਨਾਂ ਵੀਰਾਂ ਨੂੰ ਇਹ ਦੱਸ ਦਈਏ ਕਿ ਡਾਕਟਰਸ ਦੀ ਗੱਲ ਮਨਮੁਖਤਾ ਹੈ ਅਤੇ ਗੁਰੂ ਦੀ ਗੱਲ ਗੁਰਮੁਖਤਾ ਹੈ। ਸਿੱਖ ਨੇ ਕੇਵਲ ਗੁਰੂ ਦੀ ਗੱਲ ਮੰਨਣੀ ਹੈ, ਚਾਹੇ ਕੁਝ ਵੀ ਹੋ ਜਾਵੇ। ਸਾਇੰਸ ਚੇਂਜੇਬਲ ਹੈ। ਸਾਇੰਸ ਅੱਜ ਕੁਝ ਹੋਰ ਕਹਿੰਦੀ ਹੈ ਤੇ ਕੱਲ੍ਹ ਕੁਝ ਹੋਰ ਕਵੇਗੀ, ਪਰ ਗੁਰੂ ਦੇ ਬੋਲ ਅਟਲ ਹਨ। ਜਿਵੇਂ ਅਸੀਂ ਇੱਕ ਐਗਜ਼ਾਮਪਲ ਲੈ ਲਈਏ, ਜਿਵੇਂ ਪਹਿਲਾਂ ਸਾਇੰਸ ਦਾਅਵਾ ਕਰਦੀ ਸੀ ਕਿ ਵਾਈਨ ਪੀਣਾ ਸਿਹਤ ਲਈ ਬਹੁਤ ਵਧੀਆ ਹੈ, ਸਾਨੂੰ ਲਿਮਿਟ ਦੇ ਵਿੱਚ ਵਾਈਨ ਪੀ ਲੈਣੀ ਚਾਹੀਦੀ ਹੈ, ਪਰੰਤੂ ਹੁਣ ਨੈਸ਼ਨਲ ਕੈਂਸਰ ਅਕੈਡਮੀ ਨੇ ਦਾਅਵਾ ਕੀਤਾ ਹੈ ਕਿ ਪੀਣ ਦੇ ਨਾਲ ਕੈਂਸਰ ਹੁੰਦੀ ਹੈ, ਸੋ ਸਾਨੂੰ ਵਾਈਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਸੋ ਅਸੀਂ ਹੁਣ ਗੁਰੂ ਸਾਹਿਬ ਦਾ ਪੱਖ ਸੁਣਦੇ ਹਾਂ। ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਸ਼ਲੋਕ ਮਹੱਲਾ ਤੀਜਾ, ਮਾਨਸ ਭਹਿਆ ਆਣਿਆ ਮਾਨਸ ਭਹਿਆ ਆਏ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਇਨਸਾਨ ਸ਼ਰਾਬ ਦੀ ਭਰੀ ਬੋਤਲ ਲੈ ਕੇ ਆਉਂਦਾ ਹੈ ਅਤੇ ਦੂਸਰਾ ਆਦਮੀ ਉਸ ਵਿੱਚੋਂ ਆਪਣਾ ਪਿਆਲਾ ਭਰ ਲੈਂਦਾ ਹੈ। ਜਿਤ ਪੀਤੈ ਮਤ ਦੂਰ ਹੋਏ ਬਰਲ ਭਵੇ ਵਿੱਚ ਆਏ।
ਜਿਸ ਨੂੰ ਪੀ ਕੇ ਅਕਲ ਮਾਰੀ ਜਾਂਦੀ ਹੈ ਅਤੇ ਸ਼ਦਾ ਜਾਂ ਝੱਲਪੁਣਾ ਦਿਮਾਗ ਵਿੱਚ ਆ ਜਾਂਦਾ ਹੈ। ਆਪਣਾ ਪਰਾਇਆ ਨਾ ਪਛਾਣਈ, ਖਸਮਹੁ ਧੱਕੇ ਖਾਏ। ਇਸ ਦਾ ਅਰਥ ਹੈ ਕਿ ਆਦਮੀ ਆਪਣੇ ਤੇ ਪਰਾਏ ਦੇ ਵਿੱਚ ਫਰਕ ਨਹੀਂ ਕਰਦਾ ਅਤੇ ਆਪਣੇ ਮਾਲਕ ਜਾਂ ਖਸਮ ਪਰਮਾਤਮਾ ਕੋਲੋਂ ਧੱਕੇ ਖਾਂਦਾ ਹੈ। ਇਸ ਤੋਂ ਇਹ ਗੱਲ ਤਾਂ ਕਲੀਅਰ ਹੋ ਗਈ ਕਿ ਨਸ਼ੇ ਕਰਕੇ ਕਦੀ ਵੀ ਪਰਮਾਤਮਾ ਨਹੀਂ ਮਿਲ ਸਕਦਾ। ਤੇ ਸਾਡੇ ਭੋਲੇ ਲੋਕ ਕਹਿੰਦੇ ਨੇ ਕਿ ਰੋਡੇ ਨੇ ਪਰਮਾਤਮਾ ਪਾ ਲਿਆ ਅਤੇ ਉੱਥੇ ਸ਼ਰਾਬਾਂ ਚਰਾਈ ਜਾਂਦੇ ਨੇ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਤਰਸ ਆਉਂਦਾ ਹੈ ਆਪਣੀ ਹਾਲਤ ਤੇ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਪੀਤੇ ਖਸਮ ਵਿਸਰੈ ਦਰਗਹਿ ਮਿਲੇ ਸਜਾਏ। ਜਿਸ ਦਾ ਅਰਥ ਹੈ ਕਿ ਜਿਸ ਨੂੰ ਪੀ ਕੇ ਆਪਣਾ ਸੁਆਮੀ ਭੁੱਲ ਜਾਂਦਾ ਹੈ ਅਤੇ ਪ੍ਰਾਣੀ ਨੂੰ ਉਸ ਦਰਬਾਰ ਦੇ ਵਿੱਚ ਧੱਕੇ ਮਿਲਦੇ ਹਨ। ਝੂਠਾ ਮਦ ਮੂਲ ਨਾ ਪੇਚਈ, ਜੇ ਕਾ ਪਾਰ ਵਸਾਏ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਜਿੱਥੇ ਤੱਕ ਤੇਰਾ ਵੱਸ ਚੱਲਦਾ ਹੈ, ਤੂੰ ਇਸ ਗੰਦੀ ਸ਼ਰਾਬ ਨੂੰ ਨਾ ਪੀ। ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੇ ਜਿਸਾਏ। ਜਿਸ ਦਾ ਅਰਥ ਹੈ ਕਿ ਨਾਨਕ ਜਿਸ ਨੂੰ ਸੱਚੇ ਗੁਰੂ ਜੀ ਆ ਕੇ ਮਿਲ ਜਾਂਦੇ ਹਨ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੱਚੀ ਸ਼ਰਾਬ ਪਾ ਲੈਂਦਾ ਹੈ। ਸਦਾ ਸਾਹਿਬ ਕੇ ਰੰਗ ਰਹੈ, ਮਹਲੀ ਪਾਵੈ ਥਾਉ। ਉਹ ਹਮੇਸ਼ਾ ਪ੍ਰਭੂ ਦੀ ਪ੍ਰੀਤ ਦੇ ਅੰਦਰ ਵਸੇਗਾ ਅਤੇ ਉਸ ਦੀ ਹਜ਼ੂਰੀ ਦੇ ਵਿੱਚ ਟਿਕਾਣਾ ਪਾ ਲਵੇਗਾ। ਇਹ ਸਨ ਗੁਰੂ ਸਾਹਿਬ ਜੀ ਦੇ ਬਚਨ ਸ਼ਰਾਬ ਦੇ ਉੱਪਰ। ਸੋ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਨਸ਼ੇ ਤਿਆਗੋ ਅਤੇ ਗੁਰੂ ਵਾਲੇ ਬਣੋ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੀਜੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਸਾਨੂੰ ਇੱਕ ਕਦਮ ਅੱਗੇ ਹੋਣ ਦੀ ਲੋੜ ਹੈ। ਪਰਮਾਤਮਾ ਜੀ ਕਰੋੜਾਂ ਕਦਮ ਅੱਗੇ ਹੋ ਕੇ ਸਾਨੂੰ ਲੈਣ ਆਉਣਗੇ। ਸੋ ਕਿਉਂ ਨਾ ਅਸੀਂ ਉਹ ਕਦਮ ਅੱਜ ਹੀ ਪੁੱਟ ਲਈਏ, ਅੱਜ ਹੀ ਨਿਸ਼ਚਾ ਕਰ ਲਈਏ ਕਿ ਅਸੀਂ ਨਸ਼ੇ ਤਿਆਗਾਂਗੇ ਤੇ ਗੁਰੂ ਵਾਲੇ ਬਣਾਂਗੇ। ਅਸੀਂ ਜੋ ਕੁਇਜ਼ ਸਟਾਰਟ ਕੀਤਾ ਸੀ, ਕੁਇਜ਼ ਨੰਬਰ 1 ਦੇ ਵਿਨਰਸ ਸਕਰੀਨ ਦੇ ਉੱਪਰ ਉਹਨਾਂ ਦੇ ਨਾਮ ਫਲੈਸ਼ ਹੋ ਰਹੇ ਹਨ। ਅੱਜ ਦਾ ਕੁਇਜ਼ ਹੈ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਹੈ? ਸੋ ਸਾਧ ਸੰਗਤ ਜੀ, ਅਸੀਂ ਕਮੈਂਟ ਪਿੰਨ ਕੀਤਾ ਹੈ, ਉਸ ਦੇ ਉੱਪਰ ਜਲਦੀ ਜਲਦੀ ਆਪਣਾ ਜਵਾਬ ਭੇਜੋ, ਕਿਉਂਕਿ ਅਸੀਂ ਕੇਵਲ ਪਹਿਲੇ 10 ਵਿਨਰਸ ਦੇ ਨਾਮ ਹੀ ਫਲੈਸ਼ ਕਰਾਂਗੇ। ਸੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸੋ ਮਿਲਦੇ ਹਾਂ ਸਾਧ ਸੰਗਤ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।